ਜਦੋਂ ਵੀ ਤੁਸੀਂ ਇਹ ਕ੍ਰਾਸ ਮਾਰਕ ਦੇਖੋ, ਉਹਦਾ ਮਤਲਬ ਹੈ ਕਿ ਡਾਕਟਰ ਚਾਹੁੰਦਾ ਹੈ ਕਿ ਤੁਸੀਂ ਇਹ ਕੰਮ ਨਹੀਂ ਕਰਨਾ। ਇੱਕ ਨਵੀਂ ਮਾਂ ਬਣ ਕੇ ਤੁਸੀਂ ਆਪਣੇ ਬੱਚੇ ਦੇ ਬਾਰੇ ਜ਼ਰੂਰ ਸੋਚਦੇ ਹੋ। ਮੈਂ ਸਮਝਨੀ ਹਾਂ, ਪਰ ਤੁਹਾਡੀ ਆਪਣੀ ਸਿਹਤ ਵੀ ਓਨੀ ਜ਼ਰੂਰੀ ਹੈ। ਇੱਕ ਸਿਹਤਮੰਦ ਬੱਚੇ ਵਾਸਤੇ ਇੱਕ ਮਾਂ ਦੀ ਆਪਣੀ ਸਿਹਤ ਚੰਗੀ ਹੋਣੀ ਵੀ ਬੜੀ ਜ਼ਰੂਰੀ ਹੈ। ਤੁਹਾਡੀ ਡਿਲੀਵਰੀ ਦੇ ਬਾਅਦ ਸਫੇਦ ਪਾਣੀ ਦਾ ਨਿਕਲਣਾ ਆਮ ਗੱਲ ਹੈ। ਜਦ ਸਫੇਦ ਪਾਣੀ 'ਚੋਂ ਬੋ ਆਣੀ ਸ਼ੁਰੂ ਹੋ ਜਾਵੇ ਜਾਂ ਜਦ ਜ਼ਿਆਦਾ ਖੂਨ ਵਹਿਣ ਲੱਗਦਾ ਹੈ, ਤਦ ਘਬਰਾਉਣ ਦੀ ਗੱਲ ਹੈ। ਮੈਨੂੰ ਯਾਦ ਹੈ, ਮੇਰੀ ਭੈਣ ਗੁਰਲੀਨ ਨੂੰ ਬੜਾ ਖੂਨ ਜਾਂਦਾ ਸੀ ਤੇ ਉਹਨੂੰ ਬੜੀ ਪੀੜ ਹੁੰਦੀ ਸੀ। ਅਸੀਂ ਉਹਨੂੰ ਨੱਠੇ-ਨੱਠੇ ਡਾਕਟਰ ਕੋਲ ਲੈ ਕੇ ਗਏ। ਜ਼ਿਆਦਾ ਪੀੜ ਹੋਣਾ ਜਾਂ ਜ਼ਰੂਰਤ ਤੋਂ ਜ਼ਿਆਦਾ ਸਫੇਦ ਪਾਣੀ ਦਾ ਨਿਕਲਣਾ ਜਾਂ ਟਾਂਕਿਆਂ ਦਾ ਖੁੱਲ੍ਹ ਜਾਣਾ, ਇਹ ਸਾਰੀ ਗੱਲਾਂ ਘਬਰਾਉਣ ਵਾਲੀਆਂ ਹੈ। ਉਸ ਵੇਲੇ ਤੁਹਾਨੂੰ ਆਪਣੇ ਡਾਕਟਰ ਕੋਲ ਜਾਂ ਹਸਪਤਾਲ ਜ਼ਰੂਰ ਜਾਣਾ ਚਾਹੀਦਾ ਹੈ। ਮੇਰੀ ਭੈਣ ਗੁਰਮੀਤ ਨੂੰ ਬੱਚਾ ਜਣਨ ਦੇ ਬਾਅਦ ਟਾਂਕੇ ਲੱਗੇ ਸੀ। ਉਹਨੂੰ ਪਤਾ ਸੀ ਕਿ ਉਹਨੂੰ ਯੌਨ ਦੀ ਜਗ੍ਹਾ ਧਿਆਨ ਨਾਲ, ਸਾਫ਼ ਪਾਣੀ ਨਾਲ ਧੋਣੀ ਔਰ ਪੂੰਝਣੀ ਹੈ। ਉਹਨੂੰ ਪਾਣੀ 'ਚ ਤੈਰਨਾ ਬੜਾ ਚੰਗਾ ਲੱਗਦਾ ਹੈ, ਪਰ ਉਹਨੂੰ ਕਿਹਾ ਗਿਆ ਸੀ ਕਿ ਜਦ ਤੱਕਨ ਪੂਰੀ ਠੀਕ ਨਾ ਹੋ ਜਾਵੇ, ਤਦ ਤੱਕਨ ਉਹ ਨਾ ਤੈਰੇ। ਉਹਦੇ ਕੋਲੋਂ ਰਿਹਾ ਨਹੀਂ ਗਿਆ ਤੇ ਉਹ ਬੜੇ ਮਸ਼ੱਕਤ ਵਾਲੇ ਕੰਮ ਵੀ ਕਰਨ ਲੱਗ ਪਈ, ਜਿਹਦੀ ਵਜ੍ਹਾ ਨਾਲ ਉਹਦੇ ਟਾਂਕੇ ਖੁੱਲ੍ਹ ਪਏ ਤੇ ਉਹਨੂੰ ਡਾਕਟਰ ਦੀ ਲੋੜ ਲੈ ਪਈ। ਇੱਕ ਬੜੀ ਮਹੱਤਵਪੂਰਨ ਗੱਲ ਹੈ, ਤੁਹਾਡੇ ਵਿਅੰਮ ਤੋਂ ਬਾਅਦ ਪਹਿਲੇ 6 ਮਹੀਨੇ ਤੁਸੀਂ ਕੋਈ ਵੀ ਮਸ਼ੱਕਤ ਵਾਲੇ ਕੰਮ ਨਹੀਂ ਕਰਨਾ ਤੇ ਆਪਸੀ ਸੰਬੰਧ ਤੋਂ ਵੀ ਦੂਰ ਰਹਿਣਾ ਹੈ। ਤੇ ਜੇ ਤੁਹਾਡਾ ਵਿਅੰਮ ਸਿਜ਼ੇਰੀਅਨ ਨਾਲ ਹੋਇਆ ਹੈ ਤੇ ਬਹੁਤ ਜ਼ਰੂਰੀ ਹੈ, ਜਦ ਡਾਕਟਰ ਤੁਹਾਨੂੰ ਸੱਦੇ, ਤਦ ਤੁਸੀਂ ਹਸਪਤਾਲ ਜਾ ਕੇ ਟਾਂਕੇ ਖੁਲਾ ਲਓ। ਇਹ ਕੋਈ ਕਹਿਣ ਦੀ ਲੋੜ ਨਹੀਂ ਕਿ ਸਤਨ 'ਚ ਸੁੱਜਣ, ਨਰਮ ਨਿਪਾਲੇ ਤੇ ਟੁੱਟੇ ਹੋਏ ਨਿਪਾਲੇ, ਇਹ ਮਜ਼ਾਕ ਦੀ ਗੱਲ ਨਹੀਂ। ਇਹਨਾਂ ਸਾਰਿਆਂ ਨੂੰ ਠੀਕ ਕੀਤਾ ਜਾ ਸਕਦਾ ਹੈ, ਜੇ ਤੁਸੀਂ ਬੱਚੇ ਨੂੰ ਦੁੱਧ ਪਿਲਾਉਣ ਵੇਲੇ ਸਫਾਈ ਦਾ ਧਿਆਨ ਰੋਜ਼ ਰੱਖੋ ਤੇ ਦੁੱਧ ਪਿਲਾਉਣ ਦੇ ਸਹੀ ਤਰੀਕੇ ਅਪਣਾਓ। ਸਤਨ 'ਚ ਪੀੜ ਹੋਣਾ, ਗੰਢ ਜਿਹਾ ਮਹਿਸੂਸ ਹੋਣਾ, ਇਹ ਆਮ ਨਿਸ਼ਾਨ ਨਹੀਂ ਹੈਗੇ। ਜੇ ਤੁਹਾਨੂੰ ਸਤਨ ਦੀ ਪੀੜ ਦੁੱਧ ਪਿਲਾਉਣ ਦੇ ਬਾਅਦ ਵੀ ਨਹੀਂ ਜਾਂਦੀ ਤੇ ਉਹਦੇ 'ਚੋਂ ਗਰਮਾਹਟ, ਲਾਲੀ, ਖੂਨ ਨਿਕਲਣਾ ਜਾਂ ਸਫੇਦ ਪਾਣੀ ਨਿਕਲਣਾ ਜਾਂ ਬੁਖਾਰ ਆਂਦਾ ਹੈ ਤੇ ਡਾਕਟਰ ਕੋਲ ਜ਼ਰੂਰ ਜਾਣਾ ਚਾਹੀਦਾ ਹੈ। ਤੇ ਤੁਸੀਂ ਸਾਰੀ ਜਨਾਨੀਆਂ ਬੁਖਾਰ ਦੇ ਲੱਛਣ ਵੱਲ ਧਿਆਨ ਦਿਓ। ਜੇ ਤੁਹਾਡੇ ਕੋਲ ਥਰਮਾਮੀਟਰ ਨਹੀਂ ਹੈਗਾ ਤੇ ਆਪਣੇ ਪ੍ਰਿਯਜਨਾਂ ਦਾ ਹੱਥ ਦਾ ਪਿਛਲਾ ਪਾਸਾ ਮੱਥੇ ਤੇ ਰੱਖੋ। ਜੇ ਤੁਹਾਨੂੰ ਗਰਮ ਮਹਿਸੂਸ ਹੋ, ਮਤਲਬ ਤੁਹਾਨੂੰ ਬੁਖਾਰ ਹੈ। ਤੇ ਕੰਬਣੀ, ਸਰੀਰ ਦਾ ਹਿੱਲਣਾ ਜਾਂ ਥਕਾਵਟ ਲੱਗਣਾ, ਇਹਨਾਂ ਗੱਲਾਂ ਦਾ ਧਿਆਨ ਰੱਖੋ। ਤੇ ਧੁੰਦਲਾ ਦਿਖਾਈ ਦੇਣਾ, ਚੱਕਰ ਆਣਾ, ਸਿਰ ਪੀੜ ਹੋਣਾ ਜਾਂ ਉਹਦੇ ਬਿਨਾਂ, ਇਹ ਵੀ ਕੁਝ ਗਲਤ ਹੋਣ ਦੀ ਨਿਸ਼ਾਨੀ ਹੈ। ਜੇ ਇਹ ਤੁਹਾਨੂੰ ਮਹਿਸੂਸ ਹੋਵੇ ਤੇ ਤੁਸੀਂ ਡਾਕਟਰ ਕੋਲ ਜਾਓ।